ਲਓ ਜੀ, ਬੰਟੀ ਬਾਈ ਮੱਥਾ ਟੇਕਣ ਲੱਗਿਆ। ਪ੍ਰਧਾਨ, ਟਰਬੋ ਦਿਖਾ ਕਿੱਥੇ ਜੇ ਤੈਨੂੰ ਨੌਲੇਜ ਹੈ ਹੁਣ।
ਸਾਲਾ ਇਹਨੂੰ ਨਹੀਂ, ਸਾਲਾ ਨਹੀਂ ਹੈਗਾ ਇਹਨੂੰ।
ਆ ਹੈਗਾ ਤਾਂ ਸਮਝ ਜਾ।
ਇਹ ਸਾਲਾ ਹੀ ਆ।
ਪ੍ਰਧਾਨ, ਟਰਬੋ ਦਿਖਾ ਮੈਨੂੰ ਕਿੱਥੇ ਜੇ ਨੌਲੇਜ ਹੈ।
ਮੈਨੂੰ ਨਹੀਂ ਇੰਨੀ ਨੌਲੇਜ ਹੈਗੀ।
ਪੂਰੀ ਦੱਸੀ ਟਰਬੋ ਕਿੱਥੇ ਹੈ।
ਇੱਕ ਗੱਲ ਆ ਟਾਈ।
ਆ ਦੇਖ, ਪ੍ਰਧਾਨ ਨੂੰ ਨਹੀਂ ਪਤਾ ਲੱਗੀ ਟਰਬੋ ਦੇਖ ਲੈ।
ਹਾਂ ਹਾਂ
ਆਹੀ ਆ ਬਸ ਫਿਰ ਕੀ,
ਹਾਂ ਹਾਂ।
ਇਹਨੇ ਜੋ ਕਰਨਾ ਇਹ ਦੇਖ ਲੈ ਬਸ, ਇਹਦੇ ਸਿਰ ਭਰੇ ਸਾਰਾ ਕੁਝ।
ਅੱਛਾ ਜੀ।
ਲਿੰਕਾਂ ਬਾਈ ਇਹਦੀ ਬਹੁਤ ਲੰਬੀ ਹੈ, ਹਾਲੇ ਲਿੰਕਾਂ ਦੀ ਸੈਟਿੰਗ ਨਹੀਂ ਆਉਂਦੀ। ਪ੍ਰਧਾਨ ਵੀ ਹੈਰਾਨ ਰਹਿ ਗਏ। ਹਾਂ, ਲੰਬੀ ਹੈ, 4 ਸਾਲ ਹੋ ਗਏ ਖੜੇ ਨੂੰ।
ਹੋਰ ਕਿਵੇਂ ਲੱਗਾ ਹੁਣ ਦੇਖੀ। ਹੂੰ।
ਆ ਟਰਬੋ ਮਾਡਲ ਆ ਬਾਈ, ਦੇਖੋ ਸਾਇਲੈਂਟ ਟਰੈਕਟਰ ਜਮਾਂ ਹੀ। ਲੈ ਪੂਰੀ ਰੇਸ ਹੈ, ਦੇਖ ਲੈ ਪੂਰੀ ਰੇਸ ਦਿੱਤੀ ਵੀ ਬਾਈ। ਆਵਾਜ਼ ਮਾੜੀ ਇੱਕ ਨਜ਼ਾਰਾ, ਜੌਂਡੀਅਰ ਮੰਗਣ ਆਵਾਜ਼ ਨਹੀਂ ਹੈਗੀ, ਸਾਇਲੈਂਟ ਹੈ। ਹਾਂਜੀ ਪ੍ਰਧਾਨ ਜੀ।
ਵਧਾਈਆਂ।
ਪ੍ਰਧਾਨ ਨੇ ਢਿੱਲੀ ਜਿਹੀਆਂ ਵਧਾਈਆਂ ਦਿੱਤੀਆਂ, ਮੈਂ ਘੁੱਟ ਕੇ ਲੱਤੀਆਂ।
ਨਹੀਂ।
ਲਓ ਜੀ ਬਾਈ, ਬਹੁਤ ਦਿਨ ਬਾਅਦ ਅੱਜ ਬੰਟੀ ਬਾਈ ਮਿਲਿਆ ਏ। ਬੰਟੀ ਬਾਈ ਕਹਿੰਦੀ ਹੋ ਗਿਆ ਦੋ ਪਾਲਟੀਆਂ। ਇੱਕ ਤਾਂ ਬੰਟੀ ਬਾਈ ਲੈ ਟਰੈਕਟਰ ਬਾਈ ਮਹਿੰਦਰਾ ਟਰਬੋ 595। ਬੰਟੀ ਇੱਕ ਬਾਈ ਜ਼ਮੀਨ ਲੈ ਲਈ ਹੈ ਨਵੀਂ ਠੇਕੇ ਪਰ,
ਭਾਈ ਸਤਿ ਸ਼੍ਰੀ ਅਕਾਲ। ਹਾਂ, ਲੈ ਲਈ ਯਾਰ,
ਬਾ ਉਦਾਂ ਹੀ ਸਬੱਬੀ ਬਣ ਗਈ।
ਬਸ ਬੈਠੇ ਬੈਠੇ ਪਰਸੋਂ ਚੌਥੇ ਲਈ ਯਾਰ।
ਹਾਂ, ਖੇਤ ਬੜੀ ਛੇਤੀ ਤਿਆਰ ਕਰੇ
ਖੇਤ ਫੇਰ ਤੈਨੂੰ ਪਤਾ ਹੀ ਆ, ਲੱਗ ਗਿਆ ਮੈਂ।
ਇਹ ਬੰਦੇ। ਬੰਟੀ ਨੂੰ ਬਥੇਰੇ ਬਾਈ ਹਿੰਮਤੀ ਮਿਲੇ ਵੇ।
ਬੰਦੇ ਆਏ ਹੋਏ ਤੇ ਉਹ ਦੇਖੋ ਮਾਖਾ ਆਇਆ ਵਾ ਤਾਂ।
ਹਾਂ ਨਾ ਨਾ ਠੀਕ ਹੈ ਬੰਟੀ ਬਾਈ। ਇਹ ਟਰਬੋ ਲਿਆਂਦਾ ਹੈ, ਅੱਜੇ ਲਿਆ ਹੈ, ਪੂਰੀ ਲਾਈਟ ਹੋਇਆ ਅੱਜ ਇਹ।
ਟਰਬੋ ਲਿਆਂਦਾ, ਅੱਜੇ ਲੱਤਾ, ਜਾਜ ਲੈਂਡ ਉਰੀ ਹੋਇਆ
ਸਿਰਫ ਵੀ ਟਰੈਕਟਰ ਲੰਬਾ ਬਹੁਤ ਹੈ ਇਹ। ਦੂਏ ਗੱਲ ਤੇ ਬੰਟੀ ਮੈਂ ਕਹਿੰਦਾ 1.5 ਫੁੱਟ ਲੰਬਾ ਹੋਣਾ ਕਿ ਨਹੀਂ?
ਹੋਊਗਾ ਬਾਈ। ਹਾਂ, ਲਿੰਕਾਂ ਫਸਿਆ ਨਹੀਂ ਨਾ ਰੂਟਾਵੇਟਰ ਨੂੰ ਫਸਿਆ ਨਾ ਟਰੈਕਟਰ ਨੂੰ।
ਹਾਂ, ਲਿੰਕਾਂ ਵੀ ਲੰਬੀ ਹੈ ਨਾ।
ਲਿੰਕਾਂ ਲੰਬੀਆਂ ਇਹਦੀਆਂ।
ਆ ਡੈਕ ਡੁੱਕ ਨਾਲ ਮਿਲਿਆ ਬੰਟੀ,
ਉਹ ਡੈਕਾ ਸਾਲਾ ਬਹੁਤ ਉਲਝਦਾ ਬੰਦਾ ਯਾਰ, ਮੈਂ ਤਾਂ ਆਪਣੇ ਇੱਥੇ ਲਾਉਣੇ, ਮੈਨੂੰ ਨਹੀਂ ਚੰਗਾ ਲੱਗਦਾ।
ਤਾਰਨਾ ਇਹ ਸਾਈਡਾਂ ਉਹ ਲਾਉਣੇ ਆ। ਆ ਦੇਖ ਲਓ ਬਾਈ ਟਰੈਕਟਰ ਬੰਟੀ ਵਾਲਾ। ਬੰਟੀ ਕਹਿੰਦਾ ਵੀ ਇਹ ਚੱਲਿਆ ਵਾ ਥੋੜਾ ਹੀ ਹੈ ਜਮਾਂ ਹੀ।
ਠੀਕ ਆ ਬੱਤੀ ਹਾਲ ਕੋਸਾ
ਬੰਟੀ ਕਿੰਨਾ ਕੁ ਚੱਲਿਆ ਵਾ? ਕਿਤਨਾ ਚੱਲਿਆ ਵਾ?
ਇਹ 1300 ਘੰਟਾ ਚੱਲਿਆ,
1300 ਘੰਟੇ। ਫਿਰ ਤਾਂ ਕੁਝ ਵੀ ਨਹੀਂ ਚੱਲਿਆ, ਨਵਾਂ ਹੀ ਹੈ।
ਜਮਾ ਹੀ ਖੜਾ ਹੀ ਤਾਂ ਰਿਸ਼ਤੇਦਾਰੀਆਂ ਸੀ ਤੇ।
ਬੰਟੀ ਇੱਕ ਦੇਖ ਲੈ ਵੀ ਜੇ ਹੁਣ ਤਾਂ ਇਹ ਚਲਾ ਲਿਆ ਤੇਰੇ ਦੂਏ ਨਹੀਂ ਹੱਥ ਲੱਗਣਾ ਹੈਗਾ।
ਉਹ ਨਹੀਂ ਸਾਲਾ, ਉਹ ਜੋ ਚੀਜ਼ ਆ ਉਹੀ ਹੈ।
ਨਹੀਂ, ਇਹ ਪਾਵਰ ਕਰਕੇ ਉੱਥੇ ਭੁਲੇਖਾ ਲੱਗਣਾ ਤੈਨੂੰ ਵੀ ਕਿਹੜਾ ਹੈ।
ਇਹ ਪਾਵਰ ਹੈ ਬੱਸਾਂ ਇੰਨੀ।
ਹੈਂ? ਪਰ ਬੰਟੀ ਕਹਿੰਦਾ ਇੱਕ ਹੈ ਵੀ ਦੂਆ ਵੀ ਨਹੀਂ ਵੇਚਣਾ ਹੈਗਾ, ਵੀ ਉਹ ਰਾਜਾ ਟਰੈਕਟਰ ਕਹਿੰਦਾ ਦੋਹੇ ਰੱਖਣੇ ਆ।
ਉਹਦੀ ਸਲਾਹ ਨਹੀਂ ਹਲੇ।
ਪੂਰੀ ਬਾਈ ਉਹਦੇ ਕੇ ਕੱਦੂ ਕਰਕੇ ਲੰਘ ਗਿਆ। ਬੰਟੀ ਕਹਿੰਦਾ ਬਾਕੀ ਸਵੇਰੇ ਕਰੂੰਗੇ। ਅੱਜ ਲਾਈਟ ਧੋਖਾ ਦੇ ਗਈ ਹੈ।
ਲਾਈਟ ਨਹੀਂ ਉਧਰ, ਨਹੀਂ ਨਾ ਲਾਈਟ ਹੈਗੀ ਫਿਰ ਉਧਰ ਕੱਦੂ ਸੁੱਕਦਾ, ਉਧਰ ਥੋੜਾ ਪਾਣੀ ਪਾਉਣਾ ਉਧਰ ਜਨਰੇਟਰ ਨਹੀਂ ਤਾਂ ਹੁਣ ਅਸੀਂ ਤੈਨੂੰ ਪਤਾ ਫਿਰ ਰਾਤ ਨੂੰ ਟਿਕਣਾ ਤਾਂ ਨਹੀਂ,
ਹਾਂ ਅੱਛਾ, ਉਧਰ ਜਨਰੇਟਰ ਲਾਉਣਾ ਪੈਣਾ ਪਿੰਡ, ਬੰਬੂ ਬੁਲਾ ਲੈਣੇ ਤੇ। ਬੰਟੀ ਛਤਰੀ ਲਵਾ ਲੈਣੀ, ਕੱਪੜਾ।
ਕੱਪੜੇ ਲੱਗਣਾ ਬਸ ਲਵਾ ਦਾ ਤਾਂ ਹਲੇ ਟੈਂਪਰੇਰੀ ਕੰਮ ਲੈ ਜੁਗਾੜ
ਹਾਂ ਹਾਂ ਨਾ ਕੱਪੜਾ ਲੱਗ ਜਾਣਾ ਫੇਰ ਵਧੀਆ ਬਣ ਜਾਣਾ ਤੇਰਾ। ਨਾ ਨਾ ਠੀਕ।
ਨਹੀਂ ਯਾਰ, ਪਾਲਟੀ ਜ਼ਿਆਦਾ ਕਰਤੀ।
ਹਾਂ
ਹਾਂ, ਟਰੈਕਟਰ ਦੀ ਪਾਲਟੀ ਜ਼ਿਆਦਾ ਹੋ ਗਈ, ਉਹਦੇ ਕਰਕੇ ਥੋੜੀ ਸਾਲੀ ਪੇਟ 'ਚ ਗੜਬੜ ਹੋ ਗਈ।
ਨਾ ਨਾ ਠੀਕ ਹੈ, ਪਾਰਟੀ ਨੂੰ ਕੱਚ ਨਹੀਂ ਛੱਡਦਾ ਬੰਟੀ।
ਲੈਂਚੇ ਲੱਗ। ਪਾਲਟੀ ਤਾਂ ਨੇਰੀ ਲਿਆਤੀ ਬਾਈ ਬਾਈ ਨੇ।
ਪਾਲਟੀ ਤਾਂ ਕੱਦੀ ਸਾਰਾ ਦੁਪਹਿਰ ਦੀ ਚੱਲਦੀ ਇਹਨਾਂ ਦੀ।
ਗੱਲ ਸੁਣ ਲੈ, ਹੁਣ ਮਨ ਲਾਦੀ ਇਹ ਮਨ ਲਾਦੀ, ਹੁਣ ਮੇਰਾ ਹੋਰ ਥੱਲੇ ਨਾ ਲੱਤਾਂ ਵੀ ਦੁਖਣ ਲਾ ਦੇਣੀਆਂ।
ਬਾ ਹੁਣ ਤੁਸੀਂ ਮੈਂ ਟਰੈਕਟਰ ਘਰਾਂ ਖੜਾ ਦੇਵਾਂ,
ਹਾਂ
ਹਾਂ,
ਮੋਟਰਸਾਈਕਲ ਲੈ ਕੇ ਘਰ ਨੂੰ ਆ ਜਾਓ ਬਸ।
ਬਸ ਉਹਨੂੰ ਫੇਰ ਪਾਰਟੀ ਚੱਲੂ।
ਤੇ ਜਾਣਾ ਸੀ।
ਜਨਾਬ ਟਰੈਕਟਰ ਸੱਜਦਾ ਚੰਗਾ ਲੱਗਦਾ।
ਬੰਟੀ ਆਵਾਜ਼ ਦਿਖਾਈ ਮੜੀ।
ਓ ਟਰੈਕਟਰ ਸੱਜਦਾ ਚੰਗਾ ਲੱਗਦਾ
ਹਾਂ
ਖੜਾ ਹੀ ਤਾਂ ਯਾਰ
Jatt.
ਤੂੰ ਥੱਲੇ ਬੈਠਾ
4 ਸਾਲ ਹੋ ਗਏ ਖੜੇ ਨੂੰ,
ਹਾਂ,
ਹੈ, 4 ਸਾਲ ਹੋ ਗਏ ਖੜੇ ਨੂੰ।
4 ਸਾਲ ਹੋ ਗਏ ਖੜੇ ਨੂੰ।
ਆ ਟਰਬੋ ਮਾਡਲ ਆ ਬਾਈ, ਦੇਖੋ ਸਾਇਲੈਂਟ ਟਰੈਕਟਰ ਜਮਾਂ ਹੀ। ਲੈ ਪੂਰੀ ਰੇਸ ਹੈ ਵੇਲਾ, ਪੂਰੀ ਰੇਸ ਦਿੱਤੀ ਵੀ ਬਾਈ ਆਵਾਜ਼। ਮਾਟੀ ਇੱਕ ਨਜ਼ਾਰਾ ਜੌਂਡੀਅਰ ਮੰਗਣ, ਆਵਾਜ਼ ਨਹੀਂ ਹੈਗੀ, ਸਾਇਲੈਂਟ ਹੈ।
ਕਹਿਣਾ ਜੌਂਡੀਆਂ ਨਾਲ ਦੀ
ਹਾਂ ਹਾਂ ਐਨ ਵਧੀਆ ਬਾਈ।
ਉੱਥੇ ਬਾਏ ਕਰ ਅਮਨ ਨੂੰ ਬਾਏ ਕਰ। ਕਹ ਘਰ ਨੂੰ ਆ ਜਾ, ਤੈਨੂੰ ਬਰਫੀ ਖਿਲਾਈਏ।
ਬਾਟੀ ਕਰਾ ਘਰ ਨੂੰ ਆਇਆ, ਤੈਨੂੰ ਬਰਫੀ ਖਿਲਾਈਏ।
ਆਉਂਦਾ ਆਉਂਦਾ ਮੈਂ ਡੱਬੇ ਖਿਲਾਉਂਦਾ ਤੁਹਾਨੂੰ ਤੇ ਆ ਜਾ।
ਲਓ ਜੀ ਬੰਟੀ ਬਾਈ ਮੱਥਾ ਟੇਕਣ ਲੱਗਿਆ। ਬਾਬਾ ਨਾਨਕ ਬਰਕਤ ਆ ਬਾਈ।
ਲੈ ਵੀ ਪ੍ਰਸ਼ਾਦ ਆਉਂਦਾ।
ਲਿਓ ਜੀ ਬੰਟੀ ਬਾਈ, ਮੁਬਾਰਕਾਂ ਬਹੁਤ।
ਲਓ ਬਈ ਚੱਲ ਆ ਜਾ ਓਏ,
ਹਾਂ ਰੋਡੀ, ਕਿਵੇਂ ਟਰੈਕਟਰ ਹੈ?
ਲੈ ਬਈ।
ਟਰੈਕਟਰ ਬਹੁਤ ਵਧੀਆ ਮਿਲ ਗਿਆ ਬਾਈ ਬੰਟੀ ਬਾਈ ਨੂੰ। ਬਾਈ ਨਹੀਂ ਪੁੱਛੀਦਾ ਕਿੰਨੇ ਦਾ ਮਿਲ ਗਿਆ ਵੀ ਲਿਆ ਆ। ਹਾਂਜੀ ਪ੍ਰਧਾਨ ਜੀ,
ਪ੍ਰਧਾਨ ਨੇ ਢਿੱਲੀ ਜਿਹੀਆਂ ਵਧਾਈਆਂ ਦਿੱਤੀਆਂ, ਮੈਂ ਘੁੱਟ ਕੇ ਲੱਤੀਆਂ।
ਵਧਾਈਆਂ। ਨਹੀਂ
ਪੂਰੀ ਬਾਈ ਮੁਬਾਰਕਾਂ।
ਹਾਂ
ਮੁਬਾਰਕਾਂ ਜੀ ਮੁਬਾਰਕਾਂ।
ਉਹ ਪੂਰੀ ਯਾਰ ਤੂੰ ਉੱਥੇ ਖੜਾ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਤਾਂ ਹੈਗਾ, ਮੈਂ ਤਾਂ ਬਾਟੀ ਦੇ ਬਾਰੇ ਦੱਸਿਆ।
ਅੱਛਾ, ਉਹ ਜਦੇ ਲੈ ਕੇ ਆਏ ਆ ਉਹ
ਅੱਛਾ
ਹਾਂ, ਟਰੈਕਟਰ ਬਹੁਤ ਵਧੀਆ।
ਪ੍ਰਧਾਨ ਕਹਿੰਦਾ ਮੈਂ ਡਰ ਗਿਆ ਤਾਂ ਮੈਂ ਸਮਝਿਆ ਬੜਾ ਜੌਂਡੀਅਰ ਲਿਆ ਕਿਤੇ।
ਮਖਾ ਕਿਤੇ ਬੜਾ ਹੀ ਲਿਆ ਰਾਤ, ਕਹਿੰਦੇ 495 ਪਤਾ ਨੀ ਕਿਹੜਾ ਲਿਆ। ਮਖਾ ਜਾਓ ਬੰਟੀ।
595।
ਹਾਂ ਹਾਂ, ਅੱਜ ਤੇ ਪਹਿਲਾਂ
ਉਹ ਪਹਿਲਾਂ ਆਏ ਤੇ ਮਹਿੰਦਰ ਵਾਲਿਆਂ ਦੇ।
ਪੂਰੀ ਮੈਂ ਦੇਖਿਆ ਸੋਹਣਾ ਟਰੈਕਟਰ, ਟਰਬੋ ਲੱਗੀ ਵੀ ਆਵਾਜ਼ ਬੂਜ ਬਾਅਦ ਮਾ।
ਉਹ ਯਾਰ ਬਹੁਤ ਵਧੀਆ ਉਹਨੇ।
ਯਾਰ ਉਹਨਾਂ ਨੇ ਨਾ ਕੁਝ ਵੀ ਨਹੀਂ ਕਰਿਆ।
ਹਾਂ
2014 ਚ ਲੱਤਾ ਤਾਂ ਉਹਨਾਂ ਨੇ ਇੱਕ ਨਹੀਂ ਖੜਾਇਆ ਪਤਾ।
ਹਾਂ ਨਾ ਟਰੈਕਟਰ ਦਿਖਦਾ ਹੀ ਹੈ।
ਮੈਨੂੰ ਤਾਂ ਉਮੀਦ ਆ ਵੀ ਜਿਹੜਾ ਇਹਨਾਂ ਦਾ 585 ਆ, ਉਹਦੇ ਵੀ ਤੇਲ ਘੱਟ ਖਾਣਾ ਇਹਨੇ।
ਹਾਂਜੀ ਖੱਟ ਖਾਊਂਗਾ ਜੀ।
ਹੂੰ ਨਹੀਂ
ਮੈਨੂੰ ਲੱਗਦਾ ਵੱਧ ਹੀ ਖਾਊਗਾ।
ਉਹ ਨਹੀਂ ਪੂਰੀ ਸਾਇਲੈਂਟ ਹੈ, ਇਹ ਨਹੀਂ ਖਾਂਦਾ।
ਮੈਂ ਤੈਨੂੰ ਗੱਲ ਦੱਸਦਾ, ਮੈਂ ਰੂਟਾਵੀਟਰ ਨਾਲ ਵਾਹ ਕੇ ਆਇਆ ਤਾਂ ਉਹਨਾਂ ਦੇ ਟੈਂਕੀ ਭਰ
ਹਾਂ,
ਇਹੀ ਟਰੈਕਟਰ ਗੱਲ।
ਕੇ ਲੈ ਗਿਆ ਤਾਂ ਆਪਣੇ ਵਾਲੇ ਨਾਲ।
ਹਾਂ
ਇਹਦੇ ਵਾਲ ਨੂੰ ਲਿੰਕਾਂ ਇਹਦੀ ਲੰਬੀ ਤੇ ਉਹਨੂੰ ਪੈਣਾ ਨਹੀਂ ਤਾਂ ਰੂਟਾਵੀਟਰ।
ਉਹ ਰੂਟਾਵੇਟਰ ਦਾ ਖਾਣਾ ਹੀ ਆ ਹੁਣ ਜਵਾਕ ਨੇ ਇਹਨੇ।
ਨਾ ਉਹਨੇ ਮੇਰੇ ਵਾਲੇ ਨੇ ਘੱਟ ਖਾਧਾ, ਜਿੰਦਰ ਕਹਿੰਦਾ। ਆਹੋ ਹਾਂ,
ਇਹਨੇ ਜ਼ਿਆਦਾ ਖਾਦਾ। ਉਹ ਪੂਰੀ ਇਹ ਟਰਬੋ ਟਰੈਕਟਰ ਹੈ, ਹੁਣ ਇਹਦੇ ਮਗਰ ਰੂਟਾਵੀਟਰ ਥੋੜਾ ਬੜਾ ਚਾਹੀਦਾ ਤਾਂ ਆਹੀ ਤਾਂ ਹੁਣ
ਮਸਲਾ ਆਹੀ ਆ।
ਮੈਂ ਤੇਰੇ ਵਾਲਾ ਫਸਾ ਲੇਗਾ ਨਾ ਸੀ ਆ ਪ੍ਰਧਾਨ,
ਕਿਸੇ ਪਾਸੇ ਨੂੰ ਤਾਂ ਪਤਿਆਉਣਾ ਹੀ ਹੈ।
ਹੋਰ ਕਿਆ।
ਹੁਣ ਇਹਦੇ ਵਾਲਾ ਫਸਾ ਲੇਗਾ ਨਾ।
ਨਹੀਂ ਉਦਾਂ ਏ ਪੂਰੀ ਬਾਈ ਵੀ ਟਰੈਕਟਰ ਵਧੀਆ ਮਿਲ ਗਿਆ, ਪਾਵਰ ਹੈ।
ਹਾਂ, ਹਾਂ, ਬਹੁਤ ਵਧੀਆ।
ਨਹੀਂ ਨਾ ਨਾ,
ਉਹ ਨਾਲ ਘਰ ਵਿੱਚ ਖੜਾ ਤਾਂ ਕਿਹੜੇ ਬਾਹਰ।
ਹਾਂ ਹਾਂ ਹਾਂ
ਆਹੀ ਤਾਂ ਚੀਜ਼ ਹੈ।
ਉਹ ਪਤਾ ਹੀ ਤਾਂ ਆਪਾਂ ਨੂੰ ਵੀ ਕਿਆ ਕੁਛ ਉੱਥੇ।
ਜੇ ਹੁਣ ਤੈਨੂੰ ਟਰੈਕਟਰ ਚਾਹੀਦਾ ਤੂੰ ਮੇਰੇ ਵਾਲਾ ਲੈ ਜਾ ਬਾਈ। ਜੇ ਜਨਰੇਟਰ ਜਨੂਟਰ ਲਾਉਣਾ, ਹੁਣ ਲਾਈਟ ਤਾਂ ਆਈ ਨਹੀਂ, 3-4 ਦਿਨ ਹੋ ਗਏ।
ਹਾਂ।
ਚੱਲਦਾ ਜਨਰੇਟਰ ਉੱਥੇ।
ਅੱਛਾ ਲਾ ਛੱਡਿਆ।
ਮੈਂ ਤੜਕੇ ਲਾਇਆ ਵਾ ਤਾਂ 3:30 ਵਜੇ ਉੱਠਾ ਤਾਂ 4 ਵਜੇ ਲਾਇਆ ਮੈਂ।
ਲਾਈਟ ਤਾਂ ਤੇਰੇ ਕਰਕੇ ਨਹੀਂ ਆਈ, ਜਦ ਵੀ ਨੇ ਵੀਡੀਓ ਬਣਾਉਣੀ ਲਾਈਟ ਆਉਂਦੀ ਪੂਰੀ।
ਹਾਂ
ਹਾਂ, ਤਾਂ ਹੀ ਨੇ ਭਜਾਈ।
ਲਾਈਟ ਵਾਲੀ ਕੋਈ ਘਟਦਾ ਨਹੀਂ।
ਹੁਣ ਦੇ ਲੈ ਆਪਣੇ ਤੇੜਾ ਪੜ ਗਈਆਂ ਉਹਦੇ।
ਜਿੰਨੀ ਵਾਰੀ ਤਾਂ ਧਾਨ ਲਾਇਆ ਤੈਨੂੰ ਤੰਗ ਲਾਈਟ ਨੇ।
ਉਹ ਇਹਦਾ ਪੂਰੀ ਉਹ ਲਵਾਇਆ, ਸੋਕਾ ਲਵਾਇਆ।
ਹਾਂ, ਲਾਈਟ ਹੀ ਨਹੀਂ ਆਈ।
ਤੇੜਾ ਤੇੜਾ ਪੜ ਗਈਆਂ ਉਹ ਦੇਖ। ਲਾਈਟ ਹੀ ਨਹੀਂ ਆਈ ਹੁਣ 3 ਦਿਨ ਹੋ ਗਏ।
ਉਹ ਮੈਂ ਤਾਂ ਛੋਰਾ ਚਕਾਇਆ ਲਾਗ ਤੇ, ਮੈਨੂੰ ਲਾਈਟ ਦਾ ਕੋਈ ਚੱਕਰ ਨਹੀਂ ਹੈਗਾ।
ਹਾਂ, ਇਹਨੇ ਕਿਹਾ ਜਿਹੜੇ ਬੂਟਾ ਚੱਕਣ ਜਾਊ ਉਹਨਾਂ ਨੂੰ ਲੜ
ਪੂਰੀ ਬਾਈ ਮਾਰੀ ਆਈਡੀਆ, ਇੱਕ ਗੱਡੀ ਹੋ ਗਈ ਸਮਝ ਲਓ 30 ਕੁਆਂਟਲ ਦੀ ਹੁੰਦੀ, 100 ਕੁਆਂਟਲ ਮਾਲ ਹੋ ਜਾਊਗਾ।
ਹਾਂ,
ਹੋ ਜਾਣਾ ਪੂਰੀ।
ਇੱਕ ਗੱਡੀ ਹੋ ਗਈ ਫਿਰ ਤਾਂ ਹੋ ਜਾਣਾ, ਫਿਰ ਤਾਂ ਹੋ ਜਾਣਾ।
ਇੱਕ ਹੋ ਗਈ। ਹਾਂ
ਹੈ ਬੂਟੇ ਕਿਹੜੇ ਪੱਟੇ ਇਹਨਾਂ ਨੇ?
ਹੋ ਜਾਣ।
ਇੱਕ ਹੋਰ ਆ ਨਾ ਉਹਨੇ ਬੂਟੇ ਲੰਬਾਈ ਬਹੁਤ ਆ।
ਹਾਂ ਲੰਬਾਈ ਬਹੁਤ ਹੈ, ਨਾਲੇ ਓਵਰ ਵਾਲੇ ਤਾਂ ਜੀ ਸਾਰੇ ਖੜੇ ਹੀ ਆ ਹਲੇ।
ਬੂਟੇ ਪੱਟੇ।
ਹਾਂ, ਲੰਬਾਈ ਬਹੁਤ ਆ ਬਾਈ।
ਹਾਂ, ਇਹ ਇੱਕ ਸਾਰ ਲੈ ਕੇ ਨਹੀਂ ਜਾਂਦੇ ਹੈਗੇ ਵਿੱਚ ਕੋਈ ਓਵਰ ਲੈ ਜੂਗਾ ਨਾ, ਵਿੱਚ ਦੂਏ ਪਾ ਕੇ ਲੈ ਕੇ ਜਾਂਦੇ ਆ।
ਹਾਂ ਉਹ ਪੂਰੀ ਫੇਰ ਆਏ ਆ ਡੰਡੇ ਸੋਟੇ ਵੀ ਕੱਢਣੇ, ਉਹ ਕਿਤੇ ਬਾਹਰ ਮਾ ਫਸ ਜਾਂਦੇ, ਫਿਰ ਵਿੱਚ ਲਾ ਕੇ ਲੈ ਕੇ ਜਾਣੇ ਪੈਂਦੇ ਆ।
ਹਾਂ, ਤਾਂ ਕਰਕੇ ਇੱਕ ਸਾਰ ਇਹਨਾਂ ਲੈ ਕੇ ਜਾਂਦੇ। ਹੁਣ ਆਹ ਜਿਹੜੇ ਛੋਟੇ ਆ ਦੋ ਖੜੇ ਬਾਲਣ 'ਚ ਜਾਣੇ ਆ।
ਹੈ ਪ੍ਰਧਾਨ, ਉਹਦੇ ਲਿੰਕ ਹੀ ਬਹੁਤ ਲੰਬੇ ਟਰੈਕਟਰ ਦੀ ਗੱਲ, ਕੁਝ ਵੀ ਨਹੀਂ ਪਿਆ ਹੈਗਾ।
ਹਾਂ, ਲਿੰਕਾਂ ਬਹੁਤ ਲੰਬੀਆਂ ਚੱਲਦੀਆਂ
ਆਹੋ। ਹੂੰ
ਪੂਰੀ ਫੇਰ ਬਦਲ ਕੇ ਲਿਆਉਂਗੇ ਨਾ, ਪਟਿਆਲੇ ਬਦਲੂਗੇ ਕਿ ਵੱਢ ਕੇ ਗੋਲੀ ਲੱਗ ਜਾਣੀ ਪਿੱਛੇ ਲਿੰਕਾਂ ਨੂੰ।
ਆ ਤੈਨੂੰ ਪਤਾ। ਲਿੰਕਾਂ ਕਾਹਦੀਆਂ? ਲਿੰਕਾਂ ਨੂੰ ਥੋੜਾ ਗੋਲੀ ਲੱਗਣੀ ਆ, ਉਹ ਰੂਟਾਵੀਟਰ ਦੇ ਉਹਦੇ ਛਾਪੜ ਨੂੰ ਉਹ ਲੱਗਣੀ ਆ।
ਹਾਂ ਉਹ ਪੱਤੀ ਜੀ
ਹਾਂ, ਉਹਨਾਂ ਕੁ ਧੁਰਾ ਜਿਹਾ ਜਿਹੜਾ ਰੂਟਾਵੀਟਰ ਵਾਲੀ ਛਾਪੜ ਵਾਲਾ ਉਹ
ਹੂੰ
ਉਹ ਮਿਲ ਜੂਗਾ ਐਨ ਸਾਇਦ ਦਾ।
ਧਿਆਨ ਤੇ ਪੈਣਾ, ਉੱਥੇ ਤੇ ਮਿਲ ਜਾਂਦਾ ਜਿੱਥੇ ਆਪਾਂ ਉਹ ਲੈ ਕੇ ਆਏ ਤੇ ਢੋਲ ਤੇ ਦੇਖੀ ਨੀ ਉਹਦੇ ਪਏ ਜਿੱਧਰ ਮੈਂ ਸਰਬਜੀਤ ਗਏ ਉਹਦੇ ਪਾ ਸਾਰੇ ਪਏ ਆ ਜਿੱਦਾਂ ਦਾ ਮਰਜੀ।
ਅੱਛਾ ਮੈਂ ਦੇਖਿਆ ਨਹੀਂ। ਫਿਰ ਜਨਰੇਟਰ ਪੈ ਜਾਂਦਾ।
ਹੈਂ, ਹਾਂ, ਜੋ ਮਰਜੀ ਪਾ ਲਾ।
ਇਹ ਜਨਰੇਟਰ ਦੀ ਵੀ ਲੰਬੀ ਹੋਣੀ ਉਹ ਸਾਰਾ ਕੋ।
ਹਾਂ, ਅਸੀਂ ਰੂਟਾਵੀਟਰ ਦੀ ਵੀ ਵਢਾਈ ਤੀ, ਜਨਰੇਟਰ ਦੀ ਵੀ ਵਢਾਈ ਤੀ, ਇਹਨਾਂ ਦੋਹਾਂ ਨੂੰ ਲੰਬੀਆਂ ਦੀ ਪਹਿਲਾਂ।
ਉਹ ਗੇਰਤੀ ਜ਼ਿਆਦਾ, ਉਹ ਗਿਰ ਗਈਆਂ।
ਉਹ ਤਾਂ ਪਤਾ ਨਹੀਂ ਕਿੱਥੇ ਗਈਆਂ,
ਚੱਲ ਕੋਈ ਨਹੀਂ।
ਹੁਣ ਉਹੀ ਲਾਉਣੇ ਪੈਣੇ ਹੈ।
ਉਹ ਲਵਾਉਣਾ ਪੈਣਾ ਨਾਲ
ਪ੍ਰਧਾਨ ਟਰੈਕਟਰ ਦੇਖ ਲਿਆ?
ਹੈਂ, ਨਹੀਂ ਦੇਖੇ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਲਿਆਉਣਾ।
ਨਹੀਂ ਨਹੀਂ ਦੇਖਿਆ ਨਹੀਂ।
ਹਾਂ।
ਉਹ ਮੈਨੂੰ ਬੰਦੇ ਫੋਨ ਕਰੀ ਗਏ, ਕਹਿੰਦੇ ਬਾਂਟੀ ਦਾ ਟਰੈਕਟਰ ਲਿਆ।
ਹੂੰ
ਮੈਂ ਕਿਹਾ ਪਤਾ ਕਿੱਥੇ ਲੱਗ ਗਏ ਇਹਨਾਂ ਨੂੰ।
ਹੂੰ
ਫਿਰ ਕਹਿੰਦੇ ਜੀਤ ਨੇ ਦੇਖ ਲਿਆ ਭਾਈ, ਉੱਥੇ ਤੇਲ ਚੋਂਦੇ ਨੇ ਘਰ ਦੇ, ਜੀਤ ਆਇਆ ਤਾਂ।
ਹਾਂ,
ਰੱਬੀ ਦਾ
ਹਾਂ ਇਹਨੇ ਦੇਖ ਲਿਆ ਤਾਂ।
ਨਹੀਂ ਠੀਕ, ਬਹੁਤ ਵਧੀਆ ਪੂਰੀ।
ਜਾਂ ਤਾਂ ਮੈਂ ਮੋਟਰ ਪਰ ਆ ਗਿਆ ਤਾਂ ਉੱਥੇ ਤੇ ਜਨਰੇਟਰ ਲੈ ਕੇ ਤੁਹਾਡੇ ਕੋਲ ਤੇ।
ਹਾਂ।
ਉਹ ਮੈਂ ਤੈਨੂੰ ਲੈਣ ਜਾਣਾ ਦਾ, ਤੇਰਾ ਫੋਨ ਹੀ ਬੰਦ, ਪਤਾ ਨਹੀਂ ਕਿਆ ਹੋ ਗਿਆ ਤਾਂ।
ਹਾਂ, ਫੋਨ ਬੰਦ ਹੋ ਗਿਆ ਤਾਂ ਬੈਟਰੀ ਡਾਊਨ ਤੀ ਕੱਲ।
ਹਾਂ ਫਿਰ ਬੰਟੀ ਕਹਿੰਦਾ ਦੁੱਧ ਪਾਉਣਾ ਮੈਂ ਰੋਪੜ ਦਾ। ਮੈਂ ਕਿਹਾ ਚੱਲ ਆਉਂਦਾ ਏ। ਮੈਂ ਕਿਹਾ ਤਾਂ ਉਹਨੂੰ ਫੈਂਟੇ ਨੂੰ ਕਹਿੰਦਾ ਮੈਂ ਪਾ ਦੂੰਗਾ ਪ੍ਰਧਾਨ ਮੈਨੂੰ ਕਹਿੰਦਾ।
ਹੂੰ
10 ਮਿੰਟ ਬਾਅਦ ਫੋਨ ਕਰਿਆ, ਮੈਂ ਕਿਹਾ ਕਿੱਥੇ ਆ? ਕਹਿੰਦਾ ਇਸ ਤਾਂ ਮੰਡੀ 'ਚ ਗਏ ਪਏ। ਮੈਂ ਕਿਹਾ ਤੂੰ ਮੈਨੂੰ ਜਵਾਬ ਹੀ ਦੇ ਦਿੰਦਾ।
ਹੂੰ
ਫੇਰ ਮੈਂ ਮੁੜ ਕੇ ਆਇਆ, ਇਹਨਾਂ ਨੂੰ ਭੂਰੀ ਘਰ ਆ ਗਿਆ ਤਾਂ।
ਹਾਂ ਹਾਂ
ਇਹੋ ਜਿਹਾ ਲਾਰੇ 'ਚ ਰੱਖਿਆ ਉਹਨੇ।
ਆ ਜਾ
ਉਹ ਬਾਈ ਉਰੇ ਕੁਛ ਨਹੀਂ ਹੈਗਾ, ਉਰੇ ਜੀਰੀ ਜੁਰੀ ਲੱਗ ਲਈ।
ਹਾਂ,
ਹੁਣ ਤੁਸੀਂ ਆਉਂਦਾ ਬੈਗ ਇਹ ਕਿਆ ਪਕੌੜੇ ਤਾਂ ਨਹੀਂ ਚੱਲਿਆ, ਹਲਵਾਈ ਤਾਂ ਨਹੀਂ ਹੈਗਾ ਮੋਹਲਾ ਲੱਗਦਾ ਹਲਵਾਈ ਆ ਮੈਨੂੰ।
ਕਹਿੰਦਾ ਮੋਟਰ ਪਤਾ ਨਹੀਂ ਰਹਿਣਾ ਏ।
ਪਤਾ ਕੁਛ ਨਹੀਂ ਹੈਗਾ।
ਹਾਂ ਬਾਈ ਕਿੱਥੇ ਜਾਣਾ,
ਪਨੀਰੀ ਪੱਟਣੀ।
ਕਿੱਧਰ ਜਾਣਾ?
ਇਹ ਮੋਟਰ ਤੇ ਬੰਦਾ।
ਹੈਂ ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਉਹ ਇਹ ਪ੍ਰਲਾਦ ਦੇ ਬੰਦੇ ਆ ਇਹ।
ਹੂੰ, ਪ੍ਰਲਾਦ ਆ।
ਹਾਂ,
ਹੁਣ ਪੂਰੀ ਜਿਹੜੇ ਮਰਜੀ ਫੜ ਲਿਆ, ਵਿਹਲੇ ਐ।
ਹੁਣ ਤਾਂ ਵਿਹਲੇ ਆ।
ਹੂੰ, ਵਿਹਲੇ।
ਹੁਣ ਤਾਂ ਆਪ ਕਹੂੰਗਾ ਸਰਦਾਰ ਜੀ 3000 ਕੋ ਲਵਾਉਣਾ ਹੈ।
ਉਹ ਚੁੰਡੀ ਜੀ ਕਹਿੰਦੇ ਛੱਡਤੀ ਉਹ ਬੋਦੀ ਜੀ ਬਾਸਮਤੀ ਦੀ।
ਲਾਉਣੀ ਉਹਨੇ।
ਅੱਛਾ, ਇੱਥੇ ਲਾਉਣੀ ਆ।
ਇੱਥੇ ਲਾਉਣੀ ਰਾਜ ਬਾਈ ਦੇ ਬਾਸਮਤੀ ਲਾਉਣੀ ਹੁਣ ਕਹਿੰਦੇ ਮਿਲਦੀ
ਅੱਛਾ, ਬਾਸਮਤੀ ਲਾਉਣੀ ਆ। ਮੈਂ ਹਲੇ ਕਹਿਣ ਲੱਗਿਆ ਤਾਂ ਇਹਨੂੰ, ਮੈਂ ਕਿਹਾ ਮੈਂ ਅੱਜ ਜਾਂ ਕੱਲ ਨੂੰ ਖੜ ਜਾ, ਇੱਕ ਅੱਧਾ ਦਿਨ ਪੱਟ ਲਈ ਆਪਣੀ
ਨਾ। ਬਾਸਮਤੀ ਵੀ ਠੀਕ ਆ, ਖਾਣ ਜੋਗੀ ਹੋ ਜਾਣੀ
ਬਾਸਮਤੀ।
ਬਹੁਤ ਵਧੀਆ।
ਕਿ ਨਹੀਂ।
ਹੂੰ
ਨਾਲੇ ਪ੍ਰਧਾਨ ਉਹਦੇ ਬੂਟੇ ਐਂ ਕਰਕੇ ਹੁਣ।
ਇਹਦੇ ਜੜਾਂ ਵੀ ਨਹੀਂ ਹੋਣੀ ਹੈਗੇ, ਬੂਟੇ ਛੋਟੇ ਆ ਇਹ, ਇਹਦੇ ਇੰਨੇ ਜੜਾਂ ਵੀ ਨਹੀਂ ਨਿਕਲਣੀਆਂ।
ਹਾਂ ਹਾਂ ਉਹ ਪੂਰੀ ਇੱਕ ਹੋਰ ਤੈਨੂੰ ਦੱਸਾਂ, ਉਰੇ ਹੋਣੀ ਬਹੁਤ ਆ, 3-4 ਸਾਲ ਬਾਅਦ ਲੱਗਣੀ ਨਾ ਬਾਸਮਤੀ ਧਾਨ।
ਹਾਂ,
ਹੂੰ
ਚੱਲ ਪੂਰੀ ਹੁਣ ਐਂਟਰ ਵਾਲਾ ਹੋ ਗਿਆ, ਐਂਟਰ ਤੇ ਬੜੇ ਐਂਟਰ ਵਾਲਾ ਹੋ ਗਿਆ।
ਹਾਂ, ਬੜੇ ਐਂਟਰ ਵਾਲਾ ਹੋ ਗਿਆ ਭਾਈ।
ਬੜੇ ਇੰਟਰ
ਨਾ ਠੀਕ ਆ ਟਰੈਕਟਰ ਹੁਣ ਹਾਲਾ ਹੋਲਾ ਆਪਾਂ ਦੇਖਿਓ ਨਹੀਂ ਚਲਾ ਕੇ, ਹੁਣ ਬਾਈ ਅਗਲੇ ਸਾਲ ਚੱਲੂਗਾ ਹੁਣ ਕੇ।
ਨਾ ਮਿਲੀ ਜਾਂਦਾ ਵਿੱਚ ਨੂੰ ਮੌਕਾ।
ਹਾਂ ਕਾਤੇ ਚਰੀ ਬਾਜ ਰਹੇਗਾ
ਹਾਂ,
11 ਹਾਲ ਉਹਦੇ ਵਾਸਤੇ ਠੀਕ ਹੈ ਨਾ।
ਹਾਂ ਹਾਂ
ਪੂਰੀ ਟਰਬੋ ਦੇਖੀ ਉਹਦੀ?
ਹੜ ਲੋਟ ਕਰਾਉਣੇ ਉਹਦੇ, ਕੁਛ ਨਹੀਂ ਦੇਖਿਆ ਹੈਗਾ ਮੈਂ ਨੇ ਉਹਦੇ ਕੋਲ ਗਿਆ ਵੀ ਨਹੀਂ।
ਹਾਂ ਨਹੀਂ ਮੈਂ ਦੇਖੀ ਗੱਲ ਇੰਨੀ ਕਾ ਛੋਟੀ ਜੀ।
ਹਾਂ ਹਾਂ।
ਹਾਂ ਸ਼ੋਅ ਚੱਕ ਕੇ ਦਿਖਾਈ ਦੀ ਮੈਨੂੰ ਆਂਟੀ ਨੇ। ਹਲੇ ਪੂਰੀ ਗਿਆ ਨਹੀਂ ਵਿਚਾਰੇ, ਟਾਈਮ ਲੱਗਿਆ ਹੈਗਾ। ਅੱਜ ਜਾਣਾ ਉਹਨੇ ਨਹੀਂ ਹੁਣ ਤੱਕ
ਆ ਹੁਣ ਮੈਂ ਮੁੰਡੇ ਕਰਕੇ ਮੁੜਿਆ, ਨਹੀਂ ਤਾਂ ਉੱਥੇ ਤਾਂ ਮੁੜ ਜੂਗਾ।
ਨਹੀਂ, ਟਰੈਕਟਰ ਖੜਾ ਕਿੱਥੇ ਆ?
ਘਰੇ ਖੜਾ।
ਘਰੇ ਆ, ਅੱਜ ਦਿਖਾਈਏ,
ਘਰੇ ਟਾਈਮ ਨਹੀਂ ਲੱਗਿਆ, ਘਰੇ ਟਾਈਮ ਨਹੀਂ ਲੱਗਿਆ
ਲੈ ਆਇਆ ਤੈਨੂੰ ਨਾਲ ਟਰਬੋ ਖਾਣ ਦੇ, ਚੱਲ ਚੱਲੀਏ ਜਾ।
ਆ ਚਲੀਏ। ਠੀਕ ਆ।
ਕਰ ਚੈੱਕ ਪ੍ਰਧਾਨ, ਕਰ ਚੈੱਕ ਪ੍ਰਧਾਨ ਨੂੰ ਟਰਬੋ ਰਖਾਈ ਪੂਰੀ ਯਾਰ।
ਹੈ। ਨਾ ਠੀਕ ਆ।
ਆਪਣੇ ਆਂਗਾ ਦੀਆਂ ਤਾਰਾਂ ਜੀ ਖੋਲੀਆਂ
ਹੈ ਹਾਰਨ ਹੋਰਨ ਹੋਣਾ ਬੰਟੀ ਲੈ ਪਿਆ ਹਨਾ ਹਾਰਨ
ਫੋਰਨ ਖੋਲੇ ਹੋਏ। ਹੂੰ ਹੂੰ।
ਲੈ ਪ੍ਰਧਾਨ ਇਹਦੇ ਉਹ ਵੀ ਨਹੀਂ ਹੈਗਾ। ਮੈਂ ਕਹਿੰਦਾ ਜਿਹੜਾ ਮੇਰੇ ਉੱਪਰ ਗੋਲ ਜਿਹਾ ਲੱਗਿਆ ਹੋਇਆ ਕਿਆ ਹੁੰਦਾ ਸਾਲ ਆ ਉਹ।
ਕਿਆ ਇਹ ਵੀ ਹੁੰਦਾ ਸਾਰੀ ਯਾਰ, ਇਹ ਵੀ ਨਹੀਂ ਹੈਗਾ ਇਹਨੂੰ।
ਹੈਂ
ਵਿੱਚ ਹੋਊਗਾ ਸਾਲਾ ਤਾਂ ਦੇਣਾ ਹੀ ਪੈਣਾ।
ਹਾਂ ਦੇਣਾ ਪੈਣਾ ਸਾਲਾ ਲੈ
ਹੋਰ ਕੀ ਉਹ ਵਿੱਚ ਹੋਊਗਾ ਛੋਟਾ, ਦੇਖ ਲਈ।
ਇਹਨੇ ਦੇਖਿਆ ਹੀ ਨਹੀਂ ਸਾਲਾ ਕਿੱਥੇ
ਉਹ ਗੁਪਤ ਹੈ ਫਿਰ।
ਹੂੰ।
ਇਹ ਲੈ ਸਾਲ ਆਏ ਨੂੰ ਨਹੀਂ
ਪ੍ਰਧਾਨ ਟਰਬੋ ਦਿਖਾ ਕਿੱਥੇ ਜੇ ਤੈਨੂੰ ਨੌਲੇਜ ਹੈ ਹੁਣ।
ਸਾਲਾ ਨਹੀਂ ਹੈਗਾ ਇਹਨੂੰ, ਇਹ ਸਾਲਾ ਹੀ ਆ।
ਆਹ ਹੈਗਾ ਤਾਂ ਸੰਡ ਜਾ
ਪ੍ਰਧਾਨ ਟਰਬੋ ਦਿਖਾ ਮੈਨੂੰ ਕਿੱਥੇ ਜੇ ਨੌਲੇਜ ਹੈ।
ਮੈਨੂੰ ਨਹੀਂ ਇੰਨੀ ਨੌਲੇਜ ਹੈਗੀ,
ਪੂਰੀ ਦੱਸੀ ਟਰਬੋ ਕਿੱਥੇ ਹੈ। ਹੋ ਪੂਰੀ
ਆ ਵੀ ਗਲੇ ਦਾ ਢੱਕਣ
ਇਹ ਪੂਰੀ ਇਹ ਚ ਉਹ ਪੈਣਾ ਕੂਲੈਂਟ ਨਾ।
ਚਲਾਇਆ ਨਹੀਂ ਨਾ ਹੈਗਾ ਟਰੈਕਟਰ।
ਇਹਦੇ ਵਿੱਚ ਪਊਗਾ ਕੂਲੈਂਟ, ਇਹਦੇ ਵਿੱਚ ਪਊਗਾ,
ਹਾਂ ਹਾਂ ਕੂਲੈਂਟ ਇੱਥੇ ਪਾਉਂਗਾ, ਉਹ ਚ ਪਾਣੀ ਹੈ।
ਹੂੰ।
ਉਹਦੇ ਚ ਪਾਣੀ
ਪੂਰੀ ਟਰਬੋ ਤਾਂ ਦੱਸ ਕਿੱਥੇ ਹੈ।
ਇੱਕ ਗੱਲ ਆ ਟਰੈਕਟਰ।
ਆ ਦੇਖ ਲੈ।
ਆ ਦੇਖ ਪ੍ਰਧਾਨ ਨੂੰ ਨਹੀਂ ਪਤਾ ਲੱਗੀ ਟਰਬੋ ਦੇਖ ਲੈ।
ਹਾਂ ਹਾਂ
ਆਹੀ ਆ ਬਸ ਫਿਰ ਕੀ
ਹਾਂ ਹਾਂ।
ਇਹਨੇ ਜੋ ਕਰਨਾ ਇਹ ਦੇਖ ਲੈ ਬਸ, ਇਹਦੇ ਸਿਰ ਭਰੇ ਸਾਰਾ ਕੁਝ।
ਅੱਛਾ ਜੀ।
ਪੂਰੀ ਇਹਦੇ ਫਿਲਟਰ ਫੁਲਟਰ ਵੀ ਇੱਕ ਵਾਰ ਸਾਫ਼ ਕਰਨੇ ਪਾਉਂਗੇ ਆਪਾਂ।
ਸਾਰਾ ਕੁਝ ਨਵਾਂ ਪੈਣਾ ਇਹਦਾ ਯਾਰ।
ਹਾਂ ਹਾਂ ਹਾਂ, ਸਾਰਾ ਕੁਛ।
ਮੈਂ ਕਹਿੰਦਾ ਇੱਕ ਵਾਰ ਨਾ ਧੋਆ ਲਿਆ ਉੱਥੇ, ਨਾਲੇ ਹਵਾ ਹੁਵਾ ਬਣਾ ਲਿਆ ਵੇ ਸਰਵਿਸ ਸਟੇਸ਼ਨ
ਹੂੰ।
ਉਹ ਆ ਕੇ ਇਹਦੇ ਆਹ ਇਹਦੇ ਵਾਲੇ ਫਿਲਟਰ, ਆਹ ਜਿਹੜੇ ਇਹਦੇ ਵਾਲਾ ਤੇਲ ਵਾਲੇ ਸਾਰਾ ਕੁਝ ਕੱਢ ਹੋਣਾ ਚਾਹੀਦਾ ਵਿੱਚ ਤੇ।
ਪਰ, ਤੇਲ ਪਾਣੀ ਇੱਕ ਵਾਰ ਚੈੱਕ ਕਰ ਲਵੇ।
ਠੀਕ ਹੈ। ਟਰੈਕਟਰ 13, ਟਾਇਰ 13 ਦਾ।
ਨਾ ਨਾ ਇਹਦਾ 14 ਦੇ ਚ ਆਇਆ, ਐਡਾ ਟਰੈਕਟਰ ਹੈ ਇਹ 585 ਦਾ।
14 ਦਾ ਹੀ ਹੈ,
ਮੈਂ ਕਹਿੰਦਾ ਬੜਾ ਮਾਡਲ ਹੈ।
ਬੜਾ ਹੈ ਇਹ, 10 ਪਾਵਰ ਵੱਧ ਆ ਗਿਆ।
ਉਹਨੇ ਚਾਰ ਸਿਲੰਡਰ ਆ ਬਾਈ, ਚਾਰ ਸਿਲੰਡਰ ਆ।
ਹੂੰ ਚਾਰ ਹੈ
ਲੈ
ਮਹਿੰਦਰਾ ਦਾ ਬਾਈ, ਚਾਰ ਹੈ ਦੇ
ਠੀਕ ਆ, ਪੂਰੀ ਪਾਸ ਆ।
ਆਹ ਕਾਹਦਾ ਸਾਹ ਤੂੰ ਜਦ ਆਹੀ ਬਹੁਤ ਲੰਬਾ ਜਿਹਾ ਲਾਇਆ ਹੋਇਆ ਨਾ।
ਹੈ। ਇਹ ਮੈਂ ਟਰਬੋ ਕਰਕੇ ਹੋਣਾ ਬੰਟੀ।
ਆ ਸਾਜ ਆ ਨਾ, ਸਾਜ।
ਸਾਲਾ ਇਹ ਸਾਲਾ ਬੰਨਿਆ ਦੇਖ ਲਈ।
ਹਾਂ ਸਾਜ ਹੀ ਆ।
ਇਹ ਜਿਹੜਾ ਕੂਲਰ ਨੂੰ ਹੁੰਦਾ ਨਾ,
ਹੂੰ
ਹਾਂ ਮੂਹਰੇ ਉੱਪਰ ਲਾਇਆ ਹੋਇਆ।
ਜਿਹੜਾ ਉੱਥੇ ਪੂਰੇ ਜਿਹੜੇ ਸਰਕਾਰੀ ਹਸਪਤਾਲਾਂ 'ਚ ਕੂਲਰ ਹੁੰਦੇ ਦੂਏ ਬਲੌਰ ਵਾਲੇ, ਜਿਹੜਾ ਉੱਥੇ ਸਰਜੀਤ ਦੇ ਆ,
ਹਾਂ
ਹੂੰ।
ਉਹ ਚੀਜ਼ ਹੈ ਇਹ।
ਅਸਲ ਤੋਂ ਆਈ ਤੇ ਚਮਕਣਾ ਇਹਨੇ।
ਹੂੰ
ਕਰ ਦੇਣਾ ਇਹਦਾ ਕੰਮ ਪੂਰੀ ਵਿਹਲਾ ਹੋ ਗਿਆ।
ਹਾਂ, ਪੂਰੀ ਪੂਰੀ ਕਰੀ ਚੱਲੇ ਨੂੰ।
ਖੜਾ ਤਾ ਇਹ ਉੱਪਰ ਹੀ ਖੜਾ ਤਾ ਵਿਚਾਰਾ।
ਤੇਰਾ ਮੂਹਰੇ ਵੀ ਲੱਗਣਾ ਕੁਛ ਇਹਨੂੰ। ਇਹਦੇ ਨਾਲ ਲੱਗਦੀ ਸ਼ੋ ਜਾ ਕੇ।
ਕੀ ਹਾਲ ਆ
ਹੂੰ ਹੂੰ
ਮੇਰੇ ਗੱਲ ਕੰਪਨੀ ਫਿਟਡ ਬੰਪਰ ਨਹੀਂ ਹੈਗਾ ਇਹ?
ਨਾ।
ਇਹ ਤਾਂ ਮੈਂ ਆਪਣਾ ਲਾਇਆ ਬਾਅਦ ਨੂੰ।
ਠੀਕ ਆ, ਪੂਰੀ ਓਕੇ ਆ।
ਚੱਲ ਭਾਈ ਟਰੈਕਟਰ ਪਾਸ ਆ ਤੇਰਾ ਭਾਈ, ਮੁਬਾਰਕਾਂ।
ਹਾਂ,
ਦੇਖ ਲੈ ਟਾਇਰ ਟੂ
ਉੱਪਰ ਤਾਂ ਲੰਬਾ ਹੈਗਾ ਦੂਏ ਗੱਲ ਤੇ
ਆਹ ਜਗ੍ਹਾ ਉਹਨੇ ਬਹੁਤ ਗੱਬੇ।
ਨਾ, ਲੰਬਾਈ ਵੀ ਦੇਖ ਯਾਰ,
ਦੂਏ ਨਾਲ ਖਾਸਾ ਲੰਬਾ ਇਹ। ਇਹ ਜਿਹੜੇ 265 ਆਏ ਉਹਨਾਂ ਮੰਗਣਾ ਗੱਬੇ ਤੇ ਲੰਬਾ ਇਹ।
ਹਾਂ,
ਆਹ ਚੀਜ਼ ਵੀ ਦੇਖ ਲੈ ਤੂੰ। ਮੇਰੇ ਵਾਲਾ ਇੰਨਾ ਕੋਣਾ ਹੈ, ਇੰਨਾ ਵੱਧ ਆ 1.5 ਫੁੱਟ ਮੂਰੇ।
ਹਾਂ, ਫੁੱਟ 1.5 ਫੁੱਟ।
ਠੀਕ ਆ।
ਹੁਣ ਇੱਕ ਹੋਰ ਨੇ ਇੱਧਰ ਨੂੰ ਕੱਢਣਾ ਪੈਣਾ ਦਰਵਾਜ਼ਾ।
ਤੂੰ ਆ ਪ੍ਰਧਾਨ ਆ ਟਾਇਰ ਦੇਖ ਕਿੱਥੇ ਆ, ਆਹ ਚੀਜ਼ ਦੇ ਸੈਂਟਰ ਬੋਲਟ ਜਾਂ ਕਿੱਥੇ, ਆਪਣੇ ਵਾਲਾ ਤਾਂ ਇੱਥੇ ਹੀ ਹੁੰਦਾ, ਦੇਖ ਰਿਹਾ ਗੱਭ ਉੱਪਰ ਪਿਆ ਨਾ।
ਹੂੰ ਹੂੰ
ਇਹਦੇ ਆ ਵੀ ਪੈਣੀ ਆ ਬੈਰਿੰਗ ਬੂਰਿੰਗ ਦੇ ਸਾਥ ਟੁੱਟੇ ਵੀ ਆ।
ਤਾਂ ਉਹ ਤਾਂ ਹੋ ਜਾਊਗਾ ਮਾੜਾ ਮੋਟਾ, ਐਨ ਓਕੇ ਆ।
ਤੇ ਨੰਬਰ ਇਹ ਤਾਂ ਮੈਂ ਆਪੇ ਪਾ ਦੂੰਗਾ ਭਲਾ।
ਪਾਵਰ ਹੈ ਜਿਹੜੀ ਮੇਨ ਚੀਜ਼ ਹੈ।
ਓਕੇ, ਪਾਵਰ।
ਅਜਾ ਮੈਂ ਕੋਈ ਜੀ ਲਈ ਹੈ।
ਤੀਜੀ ਲੈ ਕੇ ਆਇਆ ਭਾਈ। ਹਾਂਜੀ ਪ੍ਰਧਾਨ ਜੀ, ਖੁਸ਼ੀ ਹੈ।
ਠੀਕ ਠੀਕ ਆ, ਬਹੁਤ ਵਧੀਆ ਮੈਨੂੰ ਤਾਂ ਲੱਗਿਆ ਬਾਈ।
ਇਹ ਵੀ ਮੇਰੇ ਵਾਲੇ ਨਾਲ ਦਾ MKM model ਹੈ ਜੀ, MKM ਮਾਈਲੇਜ ਕਾ ਮਾਸਟਰ।
ਹੈ। ਹੂੰ ਹੂੰ
ਇਹ ਜਿਹੜੀ ਚੀਜ਼ ਹੈ ਨਾ ਪ੍ਰਧਾਨ, ਇਹ ਤੇਲ ਬਹੁਤ ਘੱਟ ਖਾਂਦੀ ਜਿਹੜੀ ਮਹਿੰਦਰਾ ਹੈ।
ਠੀਕ ਆ ਉਹਨੇ। ਹਾਂ ਹਾਂ ਹਾਂ, ਮੈਂ ਤਾਂ ਤੇਲ ਘੱਟ ਖਾਂਦਾ ਮਨੇ।
ਜਿਹੜੇ ਆਹ ਮਾਡਲ ਹੋਏ 585, 575, 275, 475, ਜਿਹੜੇ ਛੋਟੇ ਮਾਡਲ ਆ।
ਹੂੰ ਹੂੰ ਹੂੰ
ਇਹਦਾ ਲੱਗਦਾ ਵਾ ਭਲਾ 4, 4.25।
ਹੂੰ
ਉਹ ਕਹਿੰਦਾ ਤੂੰ ਜਿਹੜਾ ਕੋਈ ਦੇਣਾ ਦੇ ਦੀ
ਠੀਕ ਆ।
ਨਾ ਪੂਰੀ ਆਏ ਨਾ ਚੱਲਣ ਕਰਕੇ, ਜਿੱਕਣਾ ਤੁਸੀਂ ਕਹਿੰਦੇ ਵੀ ਘੱਟ ਚੱਲਿਆ ਪਿਆ।
ਵੀ ਬਾਕੀ ਚੱਲ, ਹਾਂ ਵੀ ਬਾਕੀ ਆਪਾਂ ਘਰਾਂ ਖੜਾ ਰਹੂਗਾ ਵੀ ਚੱਲ ਕੱਲ ਨੂੰ ਸਾਨੂੰ ਆਏ ਆ ਵੀ ਚੱਲ
ਨਾ ਨਾ, ਠੀਕ ਆ।
ਉਹ ਚੀਜ਼ ਕਰਕੇ।
ਲੋੜ ਪਈ ਜਾਂ ਮਰਜ਼ੀ ਲਿਆ।
ਹੂੰ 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 ਲੈ ਭਾਈ, ਉਹਨੇ ਫੜਾਤੀ ਤੀਜੀ।
ਉਹ ਚੀਜ਼ ਕਰਕੇ ਆ।
ਕੱਲ ਵੀ ਆ ਗਏ ਤੇ ਬੰਦੇ ਇਹਨੂੰ ਲੈਣ, ਸਾਨੂੰ ਇਹ ਕਹਿੰਦਾ ਲੈ ਆਏ ਵੀ।
ਹਾਂ
ਅੱਛਾ।
ਹਾਂ, ਤੇ ਧੁੱਪ 'ਚ ਖੜਨੇ ਕਰਕੇ ਨਾ ਰੰਗ ਵੀ ਉਹ ਹੋ ਗਿਆ।
ਹਾਂ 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 ਹਾਂ।
ਆਹ ਰੰਗ ਦੇ ਕਿੱਦਾਂ ਦਾ ਆਹ ਚੱਕਿਆਂ ਦਾ ਵੀ ਰੰਗ ਉੱਡ ਗਿਆ।
ਹੂੰ
ਮੇਰੇ ਵਾਲਾ ਚੱਕਿਆਂ ਦਾ ਦੂਰ ਟਰੈਕਟਰ ਦੇ ਨੇ ਲਾਲ ਆ।
ਹੂੰ
ਲਿੰਕਾਂ ਬਾਈ ਦੇ ਬਹੁਤ ਲੰਬੀ ਹੈ, ਹਾਲੇ ਲਿੰਕਾਂ ਦੀ ਸੈਟਿੰਗ ਨਹੀਂ ਆਉਂਦੀ। ਪ੍ਰਧਾਨ ਵੀ ਹੈਰਾਨ ਰਹਿ ਗਏ। ਹਾਂ ਲੰਬੀ ਹੈ
ਹੋਰ ਕਿਵੇਂ ਲੱਗਾ ਹੁਣ ਦੇਖੀ? ਹੂੰ ਬੱਲੇ ਬੱਲੇ, ਜੇ ਟਰਾਲੀ ਚੱਕ, ਟਰਾਲੀ ਵੀ ਨੀ ਚੱਕ ਹੋਣੀ ਤੇ ਗੱਲ ਤਾਂ ਮੇਰੇ ਹਿਸਾਬ ਨਾਲ।
ਲਿੰਕਾਂ ਦੂਰ ਹੈ।
ਹਾਂ, ਟਰਾਲੀ ਦਾ ਸਟੈਂਡ ਲਾ ਗਿਆ ਕਹਿੰਦਾ ਪਿੱਛੇ।
ਇਹ ਮਾਡਲ ਦੇ ਹਿਸਾਬ ਨਾਲ ਲਿੰਕਾਂ ਲੰਬੇ ਰੱਖੇ ਪਈਆਂ।
ਮਾਡਲ ਤਾਂ ਹੈ, ਟਰਾਲੀਆਂ ਵੀ ਪਾਉਣੀਆਂ।
ਆਹੋ ਨਾ ਕਰ ਦੇਣੀ ਆ ਐ ਤਾਂ ਪ੍ਰਧਾਨ।
ਆਵਨੇ ਟੌਪ ਲਿੰਗ ਦੇਖ ਲਾ।
ਟੌਪ ਲਿੰਕ ਦੇ ਲੈ ਕਿਹੋ ਜੀ ਪਈ ਐ ਤਕੜੀ, ਉਹ ਵੀ ਲੰਬੀ ਐ।
ਕਿਹੋ ਜੀ ਨਹੀਂ, ਦੇਖ ਲੈ ਕਿੰਨੀ ਲੰਬੀ ਆ। ਬੱਲੇ ਬੱਲੇ ਬੱਲੇ, ਹਥਿਆਰ ਸਾਰੇ ਲੰਬੇ ਭਾਈ।
ਟਰੈਕਟਰ ਸਾਰੇ ਲੰਬਾ,
ਬੱਲੇ ਬੱਲੇ।
ਦੋ ਗੇੜ ਦਾ ਟੌਪ ਲਿੰਕ ਹੈ।
ਹੂੰ
ਪ੍ਰਧਾਨ ਐ ਤਾਂ ਜੇ ਇਹ ਆਹ ਵੱਢ ਕੇ ਇੱਥੇ ਲੱਗ ਸਕਦੇ ਆ, ਵੈਲਡਿੰਗ ਹੋਣੀ ਹੈ।
ਲੱਗ ਸਕਦੇ। ਹੂੰ ਪਰ ਸਟੀਲ ਵੈਲਡਿੰਗ ਕਰਾ ਕੇ ਲਿਆਵੇ।
ਸਟੀਲ ਕਾ ਦੂਈ ਜਿਹੜੀ ਹੁੰਦੀ ਹੈ ਮਸ਼ੀਨ ਬੈਲ ਸਟੀਲ।
ਸਟੀਲ। ਉਹ ਜਿੱਥੇ ਟਰਾਂਸਪੋਰਟ ਨਾ ਕਰਾ ਨਾ, ਉੱਥੇ ਕਰਦੇ ਆ ਉਹ।
ਉਹੀ ਕਰਾਵੇ।
ਹੂੰ
ਲੋ ਜੀ ਬਾਈ, ਸਾਹਮਣੇ ਬਾਬਾ ਵਿਚਾਰਾ ਲੱਗਿਆ ਵਾ ਝਾਂਗ ਚੱਕਣ, ਮਾਰਤਾ ਰੋਡੀ ਇਹਨਾਂ ਨੇ। ਕਿਆ ਹੋ ਗਿਆ ਤਾ?
ਬਗ ਯਾਰ ਬਾਬਾ ਯਾਰ।
ਮੁੰਡਿਆਂ ਨੇ ਬਾਈ ਲਾਈ ਆ ਪਿੰਡ ਬਾੜ। ਇਹਨਾਂ ਨੇ ਆਉਂਦੀ ਸਾਰੇ ਕਰਤਾ ਪੁੱਠਾ ਕੰਮ। ਬੂਟਾ ਪਤਾ ਨਹੀਂ ਕਿੱਧਰ ਨੂੰ ਗਿਰਿਆ। ਪਹਿਲਾ ਬੂਟਾ ਗਿਰਿਆ ਮੇਰੇ ਖੇਤ ਮਾ,
ਲਾਮ ਹੈਗੀ ਜ਼ਿਆਦਾ ਯਾਰ, ਲਾਮ ਬਹੁਤ।
ਦੂਆ ਬੂਟਾ ਬਾਬੇ ਬਗੇਰ ਦੇਣਾ ਤਾਂ ਗਲਤ ਗੱਲ ਆ ਤੁਹਾਡੇ ਵਾਸਤੇ।
ਨਹੀਂ, ਲਾਮ ਜ਼ਿਆਦਾ ਯਾਰ, ਬੂਟਾ ਘੁੰਮੇ ਤੇ ਉੱਧਰ ਨੂੰ, ਬੂਟੇ ਲੰਬੇ ਜ਼ਿਆਦਾ।
ਆ ਉੱਥੇ ਸੱਟਿਆ ਇਹਨਾਂ ਨੇ ਬਾਈ। ਪਹਿਲਾਂ ਦੇਖੋ, ਇਹਨਾਂ ਨੂੰ ਹੁਣ ਵਾਰਨਿੰਗ ਦੇਤੀ ਵੀ ਜਿੰਨੇ ਬੂਟੇ ਵਿੱਚ ਗਿਰ ਗਏ, ਜਿੰਨਾ ਹਿੱਸਾ ਵੇਚੂਗਾ ਵੱਢ ਲੈਣਾ, ਉਹ ਨਹੀਂ ਮਿਲਦਾ ਹੈਗਾ।
ਸਹੀ ਗੱਲ।
ਮਾਲ ਪੂਰਾ ਹੋ ਜੂ
ਹੋਵੇ ਨਾ, ਬਾਬੇ ਦੀ ਕਿਰਪਾ ਨਾਲ ਹੋਵੇ।
ਬਾਈ। ਇਹ ਸੌਦਾ ਲਿਆ ਇਹਨਾਂ ਨੇ 1,30,000 ਦਾ। ਜੇ ਇਹਦੇ ਵਿੱਚ 100 ਕੁਆਂਟਲ ਮਾਲ ਹੁੰਦਾ ਤਾਂ ਇਹਨਾਂ ਦਾ ਫਿਰ ਪੂਰਾ ਹੋਣਾ ਨਹੀਂ, ਘਾਟਾ ਹੈ।
ਨਹੀਂ ਘਾਟਾ ਹੈ ਫਿਰ।
ਹੈਂ।
ਇਹ 90 ਨੂੰ,
ਧਰਤੀ ਕਹਿੰਦੇ ਲੋਹੇ ਵਰਗੀ ਹੈ।
ਇਹ 90 90 ਰਹਿ ਗਿਆ, ਫੇਰ ਤਾਂ ਘਾਟਾ ਹੀ।
ਕੁਹਾੜਾ ਮੱਥੇ ਨੂੰ ਆਉਂਦਾ,
ਮੱਥੇ ਨੂੰ ਆਦੇ ਹੈ ਜਿਹੜਾ ਬੰਦਾ ਯਾਰ ਕੁਆੜਾ ਕੁਹਾੜਾ ਚਲਾਉਣਾ ਹਿੱਲ ਗਿਆ, ਉਹ ਵੀ ਹਿੱਲ ਜਾਂਦਾ, ਉੱਦਾਂ ਹੀ ਚਲਾਈ ਜਾਂਦਾ।
ਹਿੱਲ ਜਾਂਦਾ ਹੈ। ਬਲੌਰਾ ਕਿੰਨੇ ਸਪੀਡ 'ਤੇ ਕੁਹਾੜਾ ਚਲਾਉਂਦਾ? 30 ਪਰ 100 ਪਰੇ ਚਲਾਉਂਦਾ ਹੈ।
100 ਦੀ ਸਪੀਡ ਤੇ 100 ਪਰੇ ਚੱਲਦਾ।
ਨਹੀਂ, ਹੁਣ ਮਾਲ ਘਟ ਗਿਆ ਤੁਹਾਡਾ।
ਮਾਲ ਘਟ ਗਿਆ ਤਾਂ ਹੀ ਦੋ ਬੂਟੇ ਗੇਰੇ ਅਸੀਂ ਯਾਰ।
ਅੱਛਾ,
ਓਕੇ।
ਮੈਂ ਕਹਿੰਦਾ ਮਸਾਂ ਹੀ 5 ਮਿੰਟ ਲਾਦੇ ਬੂਟਾ ਗੇਰਨੇ ਨੂੰ।
ਹਾਂ, 5 ਕੁ ਮਿੰਟ ਲੱਗ ਗਏ।
ਰੱਸਾ ਪਾਉਣਾ ਪਾਉਂਗਾ।
ਆਹ ਲਾਈ
ਫਸ ਗਿਆ ਉੱਪਰ। ਹਾਂ ਹਾਂ, ਐ ਨਹੀਂ ਫਸਣ ਦਿੰਦੇ।
ਕੋਈ ਨਾ।
ਗੱਡੀ ਕਰਤੀ ਲੋਡ ਮੁੰਡਿਆਂ ਨੇ। ਇਹ ਆਰਾ ਲਿਆਏ ਤੇ ਅੱਜ ਲਾਈਟ ਧੋਖਾ ਦੇਗੀ।
ਪਤਾ ਨੀ ਕਿਹਦਾ ਮੂੰਹ ਦੂਜੇ ਦਾ।
ਆ ਗੱਡੀ ਕਰਤੀ ਲੋਡ। ਲੈ ਕੇ ਕੌਣ ਜਾਊਗਾ ਰੋਟੀ ਗੱਡੀ ਤੂੰ?
ਉਹ ਬਾਈ ਦੇ ਦੇਣੇ ਬਾਪੂ ਨੇ।
ਬਾਪੂ ਲੈ ਜਾਊਗਾ? ਬਾਪੂ ਦਾ ਤੁਸੀਂ ਊਂ ਮਾਰ ਦੇਣਾ ਤਾਂ ਵਿਚਾਰਾ। ਬਾਪੂ ਨੂੰ ਸਮਝਣ ਲੱਗੇ ਕਿੱਧਰ ਨੂੰ ਭੱਜਣਾ ਏ। ਬਾਪੂ ਆਉਂਦੀ ਗੱਡੀ ਚਲਾਉਣੀ। ਹਾਂ ਬਾਈ ਰੋਡੀ, ਉਹ ਧੌਣ ਜੀ ਦੇਖ ਕੇ ਆ ਬੂਟਾ ਕਰ ਗਏ ਨਾ ਇਹਨਾਂ ਨੇ ਹੁਣ ਉਹ ਪਰਲੇ ਵਾਲਾ ਹੈਗਾ ਮੌਕਾ ਬਾਈ।
ਹਾਂ ਬਈ।
ਬਾੜ ਵਾਲੀ ਗੱਬੇ ਵਾਲੀ ਲਾਈਨ ਮਾੜੀ ਤੀ, ਗੱਬੇ ਵਾਲੀ ਇਹਨਾਂ ਨੇ ਪੱਟਤੀ। ਸਾਈਡਾਂ ਤਕੜੀਆਂ ਸਾਈਡਾਂ ਹੁਣ ਬਾਬੇ ਐਂ ਕਰੂਗੀਆਂ ਉਹ ਤਿਆਰੀ ਅੱਧ। ਇਹ ਗਿਆ ਇੱਥੇ ਬਾਈ। ਹੁਣ ਇਹ ਬੂਟੇ ਹੋ ਗਏ ਤੇ ਪੱਕੇ ਇੱਕ ਤਰ੍ਹਾਂ ਦੇ, ਹੁਣ ਨਵੇਂ ਲੱਗੂਗੇ। ਹਰੇਕ ਸਾਲ ਨਵੇਂ ਪੁਰਾਣੇ ਹੋਈ ਜਾਂਦੇ ਆ।
ਭਾਈ ਯਾਰਾ ਚੱਕਣਾ ਪੈ ਗਿਆ ਸਾਡੇ ਯਾਰ।
ਰੋਟੀ ਐਂ ਚੱਲਦਾ ਰਾ ਬਾਬੇ, ਪੁਰਾਣੇ ਯੁੱਗ ਮਾ ਇਹੀ ਚੱਲਦੇ ਤੇ ਯਾਰ ਇਹ।
ਐਂ ਚੱਲਦਾ ਬਾਈ। ਇਹੀ ਗੱਲ ਹੈ।
ਵੈਸੇ ਜੇ ਕਿ ਰੋਟੀ ਦੂਏ ਆਰੇ ਦਾ ਰੇਟ ਘੱਟ ਆ ਨਾ, ਇਹਦੀ ਅਗਰ ਸਫਾਈ ਜ਼ਿਆਦਾ ਹੁੰਦੀ, ਇਹਦਾ ਰੇਟ ਜ਼ਿਆਦਾ।
ਹਾਂ, ਉਹਦਾ ਰੇਟ ਘੱਟ ਆ। ਉਹਦਾ ਸਫਾਈ ਆਏ ਦੀ ਮਾਲ ਫਿਰ। ਆਇਆ ਨਾਲੇ ਕਾ ਹੱਥ ਕੰਮ ਕਰੀਏ, ਸਰੀਰ ਚੱਲੀ ਜਾਂਦਾ ਇਹਦੇ ਯਾਰ।
ਹੱਡ ਗੋਡੇ ਚੱਲਦੇ ਰਹਿੰਦੇ ਆ।
ਹੱਥ ਗੋਡੇ, ਹਾਂ।
ਰੋਟੀ ਸਟੰਟ ਕਰਨ ਲੱਗਿਆ, ਕਹਿੰਦਾ ਖੜਾ ਕਰਦਾ। ਰੋਟੀ ਦਿਖਿਆ ਨਹੀਂ ਹੈਗਾ। ਆਇਆ ਸਿਹਤਮਾ ਪਿੱਛੇ ਲੈ ਕੇ ਜਾ। ਚੱਲ ਛੇੜਦਾ ਰੋਟੀ ਨੂੰ, ਕਹਿੰਦਾ ਅਸੀਂ ਪੂਰਾ ਖੜਾ ਕਰਦੇ
ਆ ਲੈ ਲੈ ਲੈ
ਹੁੰਦਾ।
ਹਾਂ।
ਰੋਟੀ ਇੱਥੇ ਕਰ ਹੋਰ ਕਬਰ ਪਲਟੀ ਨਾ ਲੰਬਾ ਯਾਰ।
ਕਿੱਥੇ? ਇੱਥੇ ਨੀ ਬਾਈ ਯਾਰ। ਲੈ ਲੰਬਾ ਜਾਣਾ ਹੈ।
ਬਸ।
ਲੈ।